ਦੋਸਤੋ, ਹੁਣ ਤੱਕ ਤੁਸੀਂ ਸੌਣ ਦੇ ਵੱਖੋ ਵੱਖਰੇ ਢੰਗ ਦੇਖੇ ਹੋਣਗੇ, ਪਰ ਜ਼ਿਆਦਾਤਰ ਤੁਸੀਂ ਮੰਜਿਆਂ ਤੇ, ਬੈੱਡਾਂ ਤੇ ਜਾਂ ਥੱਲੇ ਜ਼ਮੀਨ ਤੇ ਲੋਕਾਂ ਨੂੰ ਸੁੱਤੇ ਪਏ ਦੇਖਿਆ ਹੋਵੇਗਾ। ਪਰ ਹੁਣ ਇੱਕ ਵੱਖਰੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਜੋ ਵਿਅਕਤੀ ਤੁਹਾਨੂੰ ਖੜਾ ਦਿਖਾਈ ਦੇ ਰਿਹਾ ਹੈ, ਦਰਅਸਲ ਇਹ ਵਿਅਕਤੀ ਖੜਾ ਨਹੀਂ, ਸਗੋਂ ਖੜੇ ਖੜੇ ਹੀ ਸੁੱਤਾ ਹੋਇਆ ਹੈ ਅਤੇ ਜ਼ੋਰ-ਜ਼ੋਰ ਨਾਲ ਘਰਾੜੇ ਵੀ ਮਾਰ ਰਿਹਾ ਹੈ। ਦਰਅਸਲ ਇਹ ਵਿਅਕਤੀ ਆਪਣੇ ਦੋਸਤ ਨਾਲ ਕਿਤੇ ਘੁੰਮਣ ਗਿਆ ਸੀ, ਪਰ ਇਸ ਨੂੰ neend ਨੇ ਅਜਿਹਾ ਝੂਟਾ ਮਾਰਿਆ ਕਿ ਇਹ ਇੱਕ ਥਾਂ ਤੇ ਖੜ ਕੇ ਹੀ ਸੌਂ ਗਿਆ ਅਤੇ ਨਾਲ ਆਏ ਦੋਸਤ ਨੇ ਇਸ ਦੀ ਵੀਡੀਓ ਬਣਾ ਲਈ। ਸੋ ਇਸ ਵਿਅਕਤੀ ਲਈ ਇੱਕ ਗੱਲ ਤਾਂ ਵਧੀਆ ਹੈ ਕਿ ਇਸ ਨੂੰ ਸੌਣ ਲਈ ਕੋਈ ਥਾਂ ਲੱਭਣ ਦੀ ਲੋੜ ਨਹੀਂ, ਜਿੱਥੇ ਜੀ ਕੀਤਾ ਬਸ ਖੜ ਕੇ ਹੀ ਸੌਂ ਗਿਆ। ਸੋ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹ ਵੀ ਇਹ ਸੌਣ ਦਾ ਤਰੀਕਾ ਸਿੱਖ ਸਕਣ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।